ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ 7:15 ਦਾ, 7:15 ਹੋ ਗਏ, ਕੰਮ ਹੋ ਗਏ ਸ਼ੁਰੂ ਹੋਣਾ, ਜਿਵੇਂ ਉੱਠਦੇ ਆ ਬਸ ਕੰਮ ਕੰਮ ਕੰਮ। ਤੇ ਮੈਂ ਸਬਜ਼ੀ ਬਣਨੀ ਰੱਖਤੀ ਗਵਾਰ ਫਲੀ ਦੀ, ਰਾਤ ਮੈਂ ਕੱਟ ਕੇ ਰੱਖੀ ਸੀ। ਇੱਧਰ ਮੈਂ ਮਲਾਈ ਕੋਸੀ ਕਰ ਲਈ, ਇਹਨੂੰ ਮੈਂ ਹੁਣ ਜਮਾ ਦੂੰਗੀ ਵੱਡੇ ਪਤੀਲੇ ਵਿੱਚ ਦਹੀਂ ਦਾ ਜਾਗ ਲਾ ਕੇ, ਜਿਵੇਂ ਦਹੀਂ ਜਮਾਉਂਦੇ ਆ ਨਾ, ਉਹ ਮੈਂ ਜਮਾ ਦੂੰਗੀ। ਸ਼ਾਮ ਨੂੰ ਫਿਰ ਮੈਂ ਇਹਨੂੰ ਰਿੜਕ ਕੇ ਮੱਖਣ ਕੱਢ ਕੇ ਰੱਖ ਦੂੰਗੀ, because ਸਵੇਰੇ ਬਹੁਤ ਕੰਮ ਹੋ ਜਾਂਦੇ ਨੇ। ਵੈਸੇ ਮੈਂ ਰਾਤ ਜਮਾਉਣੀ ਸੀ ਤਾਂ ਕਿ ਮੈਂ ਸਵੇਰੇ ਰਿੜਕ ਲਾਂ, ਪਰ ਰਾਤ ਕੰਮ ਬਹੁਤ ਜ਼ਿਆਦਾ ਹੋ ਗਏ, ਫਿਰ ਮੈਂ ਕਿਹਾ ਸਵੇਰੇ ਜਮਾਉਂਗੀ, ਸ਼ਾਮ ਨੂੰ ਰਿੜਕ ਲੂੰਗੀ, ਸ਼ਾਮ ਨੂੰ ਥੋੜ੍ਹੇ ਕੰਮ ਘੱਟ ਹੁੰਦੇ ਨੇ। ਤੇ ਇੱਧਰ ਮੈਂ ਬ੍ਰੇਕਫਾਸਟ ਲਈ ਰਾਤ ਨਾ ਦਹੀਂ ਇੱਦਾਂ ਪੋਣੀ ਵਿੱਚ ਪਾ ਕੇ ਰੱਖਤੀ ਸੀ, ਹੰਗ ਕਰਡ ਬਣਾ ਲਿਆ, ਇਹਦਾ ਪਾਣੀ ਸੀ ਐਕਸਟਰਾ ਨਿਕਲ ਗਿਆ। ਇਹ ਬਿਲਕੁਲ ਆਪਾਂ ਨੂੰ ਗਾੜ੍ਹੀ ਦਹੀਂ ਮਿਲ ਗਈ, ਇਹਦੇ ਵਿੱਚ ਪਾ ਕੇ ਬਿਲਕੁਲ ਗਾੜ੍ਹੀ ਟਿੱਕੀ ਮਿਲ ਗਈ ਜਿਵੇਂ ਪਨੀਰ ਵਾਂਗੂ। ਤੇ ਇਹਦੇ ਮੈਂ ਬਣਾਉਂਗੀ ਸੈਂਡਵਿਚ। ਵੈਸੇ ਮੈਂ ਦਹੀਂ ਹੰਗ ਕਰਡ ਬਣਾਉਣ ਵਾਲਾ ਇੱਕ ਡੱਬਾ ਮੰਗਵਾਇਆ ਹੋਇਆ ਔਨਲਾਈਨ, ਪਰ ਉਹ ਆਰਡਰ ਪਤਾ ਨਹੀਂ ਕਿਉਂ ਇੰਨਾ ਲੇਟ ਦਿਖਾ ਰਿਹਾ, ਡਿਲੀਵਰੀ ਲੇਟ ਦਿਖਾ ਰਿਹਾ। ਉਹ ਮੰਗਾਇਆ ਹੋਇਆ ਮੈਂ ਜੁਗਾੜ ਦਾ ਇੱਕ, ਇੱਦਾਂ ਬਹੁਤ ਔਖਾ ਲੱਗਦਾ ਐਂ ਹੁੰਦਾ ਫਰਿੱਜ ਵਿੱਚ ਕਿਤੇ ਇੱਧਰ ਉੱਧਰ ਨਾ ਗਿਰ ਜੇ, ਉਹ ਪਤਾ ਨਹੀਂ ਕਿੱਦੇ ਆਊਗਾ। ਤੇ ਬਸ ਹੁਣ ਮੇਰੇ ਸਿਰਫ ਸੈਂਡਵਿਚ ਦੀ ਤਿਆਰੀ ਕਰਨੀ ਰਹਿ ਗਈ, ਸਬਜ਼ੀ ਬਣੀ ਜਾਂਦੀ ਆ, ਮਲਾਈ ਨੂੰ <clears throat> ਮੈਂ ਜਾਗ ਲਾ ਕੇ ਰੱਖ ਦਿੰਦੀ ਆ, ਬਾਕੀ ਨਿੱਕੇ ਮੋਟੇ ਕੰਮ ਚੱਲੀ ਜਾਣਗੇ, ਮੇਨ ਮੇਨ ਜੇ ਕੰਮ ਜਾਣੀ ਕਿ ਮੈਂ ਕਰ ਲਏ। ਸਬਜ਼ੀ ਨਾਲ ਫੁਲਕਾ ਦੁਪਹਿਰੇ ਖਾਵਾਂਗੇ, ਆਟਾ ਮੈਂ ਦੁਪਹਿਰੇ ਗੁੰਨੂਗੀ। ਤੇ ਬਸ ਹੁਣ ਸਿਰਫ ਸੈਂਡਵਿਚ ਦੀ ਮੈਂ ਤਿਆਰੀ ਕਰਨੀ ਆ। ਨਾਲ ਨਾਲ ਪਾਣੀ ਵੀ ਪੀ ਜਾਂਦੀ ਹਾਂ ਤੇ ਹੋਰ ਕੋਈ ਭਾਂਡੇ ਹੁੰਦੇ ਨੇ ਉਹ ਵੀ ਸਾਫ਼ ਕਰੀ ਜਾਂਦੀ, ਕੋਈ ਚੱਕ ਧਰ ਕਰਨ ਵਾਲੀ ਆ ਉਹ ਵੀ ਕਰੀ ਜਾਂਦੀ ਹਾਂ, ਕਿਚਨ 'ਚ ਜਿਹੜਾ ਕੋਈ ਸਮਾਨ ਨਿਕਲਦਾ ਆਪਾਂ ਯੂਜ਼ ਕਰਦੇ ਹਾਂ ਉਹ ਵੀ ਅੰਦਰ ਰੱਖੀ ਜਾਂਦੀ ਹਾਂ। ਨਾਲ ਦੀ ਨਾਲ ਨਿੱਕੇ ਨਿੱਕੇ ਕੰਮ ਕਰੀ ਚਲੋ, ਫਿਰ ਇਕੱਠੇ ਨਹੀਂ ਹੁੰਦੇ ਹੈਗੇ। ਇੱਧਰ ਮਲਾਈ ਕੋਸੀ ਹੋ ਗਈ, ਬਸ ਮੈਨੂੰ ਪਤੀਲੇ ਵਿੱਚ ਪਾ ਕੇ ਨਾ ਥੋੜ੍ਹੀ ਦਹੀਂ ਦਾ ਚਮਚਾ ਪਾ ਕੇ ਜਾਗ ਲਗਾ ਦੇਣੀ ਆ, ਫਿਰ ਜੰਮ ਜੂਗੀ ਸ਼ਾਮ ਤੱਕ ਤੇ ਸ਼ਾਮ ਨੂੰ ਆਪਾਂ ਰਿੜਕ ਲਾਂਗੇ। ਸਬਜ਼ੀ ਮੇਰੀ ਆਲਮੋਸਟ ਬਣਨ ਵਾਲੀ ਹੈ, ਬਸ ਇੱਦਾਂ ਦੇ ਕੁਛ ਕੰਮ ਨੇਗੇ।
ਇੱਧਰ ਬਣ ਰਹੀ ਸੀ ਗਵਾਰ ਫਲੀ ਦੀ ਸਬਜ਼ੀ। ਇਹ ਦੇਸੀ ਫਲੀਆਂ ਜਿਹੜੇ ਬਿਲਕੁਲ ਬਰੀਕ ਹੁੰਦੀਆਂ ਨੇ, ਖੇਤੋਂ ਲਿਆਂਦੀਆਂ ਸੀਗੀਆਂ ਅਤੇ ਸਬਜ਼ੀ ਇਹਨਾਂ ਦੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ 'ਚ ਇੱਕ ਮੈਂ ਇਹਦੇ ਵਿੱਚ ਪਾ ਲਿਆ ਆਲੂ ਬਿਲਕੁਲ ਬਰੀਕ ਬਰੀਕ ਪੀਸ ਕਰਕੇ ਅਤੇ ਇੱਧਰ ਜਿਹੜੀ ਹੰਗ ਕਰਡ ਮੈਂ ਬਣਾਈ ਸੀ, ਦਹੀਂ ਜਿਹਦਾ ਪਾਣੀ ਕੱਢਤਾ ਸੀ, ਉਹ ਆ ਪੂਰੀ ਇੱਕਦਮ ਪਨੀਰ ਵਾਂਗੂ ਬਣ ਜਾਂਦੀ ਆ ਔਰ ਟੇਸਟੀ ਬਹੁਤ ਬਣਦੇ ਨੇ ਇਹਦੇ ਸੈਂਡਵਿਚ। ਟੇਸਟ ਵੀ ਇਹਦਾ ਅੱਛਾ ਹੁੰਦਾ ਅਤੇ ਵੈਸੇ ਵੀ ਹੈਲਦੀ ਵੀ ਹੁੰਦੀ ਆ, ਪ੍ਰੋਟੀਨ ਹੁੰਦਾ ਇਹਦੇ ਵਿੱਚ ਕਾਫੀ ਅਤੇ ਇਹ ਆਪਾਂ ਯੂਜ਼ ਕਰ ਸਕਦੇ ਹਾਂ।
ਇੱਧਰ ਮੈਂ ਕਰ ਲਈ ਬ੍ਰੇਕਫਾਸਟ ਦੀ ਤਿਆਰੀ। ਬ੍ਰੇਕਫਾਸਟ ਵੀ ਮੇਰਾ ਤਿਆਰ ਆ ਤੇ ਲੰਚ ਵੀ ਮੇਰਾ ਤਿਆਰ ਆ, ਦੋਨੇ ਚੀਜ਼ਾਂ ਦੀ ਮੈਂ ਕਰ ਲਈ ਤਿਆਰੀ। ਫਿਰ ਨਾ ਮਾਈਂਡ ਰਿਲੈਕਸ ਹੋ ਜਾਂਦਾ ਜਦੋਂ ਆਪਣੀ ਖਾਣ ਪੀਣ ਦੀ ਤਿਆਰੀ ਟਾਈਮ ਸਿਰ 'ਤੇ ਹੋ ਜੇ। ਆਹ ਤਾਂ ਮੈਂ ਲੰਚ ਵਾਸਤੇ ਸਬਜ਼ੀ ਬਣਾ ਲਈ। ਸਬਜ਼ੀ ਮੈਂ ਕੜਾਹੀ 'ਚੋਂ ਕੱਢ ਵੀ ਦਿੱਤੀ, ਕੜਾਹੀ ਵਾਸ਼ ਕਰਤੀ। ਇਹਦੇ ਵਿੱਚ ਫਿਰ ਨਾ ਦੁਪਹਿਰੇ ਮਾਈਕ੍ਰੋਵੇਵ 'ਚ ਰੱਖੋ ਤੇ ਸਬਜ਼ੀ ਗਰਮ ਹੋ ਜੂਗੀ। ਇਹ ਥੋੜ੍ਹੀ ਜਿਹੀ ਇਹਦੀ ਸਟੀਮ ਜਿਹੀ ਨਿਕਲ ਗਈ, ਮੈਂ ਢੱਕ ਕੇ ਫਰਿੱਜ ਵਿੱਚ ਰੱਖ ਦੂੰਗੀ। ਇੱਧਰ ਹੰਗ ਕਰਡ ਜਿਹੜਾ ਮੈਂ ਬਣਾਇਆ, ਪਨੀਰ ਮੈਂ ਕੱਟ ਲਿਆ। ਇਹ ਸਬਜ਼ੀਆਂ ਮੈਂ ਚੌਪ ਕਰ ਲਈਆਂ, ਪਿਆਜ਼, ਸ਼ਿਮਲਾ ਮਿਰਚ, ਬਹੁਤ ਥੋੜ੍ਹਾ ਟਮਾਟਰ ਅਤੇ ਹਰੀ ਮਿਰਚ। ਬਸ ਮੈਂ ਜਸਟ ਹੁਣ ਮਿਕਸ ਹੀ ਕਰਨਾ, ਆਹ ਸਮਾਨ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹਦੇ ਵਿੱਚ ਕੁਛ ਆਹ ਪਾ ਦਾਂਗੇ ਆਪਾਂ seasonings like chilli flakes, pizza mix and mixed herbs, ਅਤੇ ਇਹਨਾਂ ਫਲੇਵਰ ਬਹੁਤ ਅੱਛਾ ਹੋ ਜਾਊਗਾ ਸੈਂਡਵਿਚ ਦਾ।
ਬਸ ਆਹ ਸਾਰਾ ਕੁਛ ਮੈਂ ਮਿਕਸ ਹੀ ਕਰਨਾ, ਕਾਲਾ ਵਾਲਾ ਕਰ ਦੇਣਾ ਅਤੇ ਆਪਾਂ ਪਾ ਕੇ ਬ੍ਰੈਡ ਵਿੱਚ ਸਟਫਿੰਗ ਸਾਰੀ, ਅਤੇ ਆਪਾਂ ਗ੍ਰਿਲਰ 'ਚ ਬਣਾਵਾਂਗੇ ਸੈਂਡਵਿਚ। ਜਿਹੜਾ ਦਹੀਂ ਤੋਂ ਆਪਾਂ ਹੰਗ ਕਰਡ ਤਿਆਰ ਕਰਦੇ ਨਾ ਸੈਂਡਵਿਚ ਵਿੱਚ ਪਾਉਂਦੇ, ਇਹ ਮਿਊਨੀਸ ਤੋਂ ਬਹੁਤ ਜ਼ਿਆਦਾ ਹੈਲਦੀ ਹੁੰਦਾ, ਬਹੁਤ ਜ਼ਿਆਦਾ ਹੈਲਦੀ ਵਰਜ਼ਨ ਹੈ ਇਹ। ਇੰਸਟੈਡ ਆਫ ਮਿਊਨੀਸ ਤੁਸੀਂ ਇਹ ਯੂਜ਼ ਕਰ ਸਕਦੇ ਹੋ ਵੀ ਮਿਊਨੀਸ ਬਾਜ਼ਾਰ ਵਾਲੀ ਬਹੁਤ ਅਨਹੈਲਦੀ ਹੁੰਦੀ ਆ, ਅਸੀਂ ਵੀ ਯੂਜ਼ ਕਰਦੇ ਹਾਂ, ਫਲੇਵਰਡ ਕਰਦੇ ਨੇ ਬੱਚੇ, ਨਹੀਂ ਹਟਦੇ ਹੈਗੇ। ਪਰ ਜਿਹੜੀ ਆਹ ਵਾਲੀ ਚੀਜ਼ ਘਰੇ ਬਣਾਈ ਹੁੰਦੀ ਹੈ ਨਾ, ਇੱਕ ਤਾਂ ਇਹਦੇ ਵਿੱਚ ਪ੍ਰੋਟੀਨ ਹੁੰਦਾ ਕਿਉਂਕਿ ਇਹ ਦਹੀਂ ਤੋਂ ਬਣਾਇਆ, ਇੱਕ ਹੈਲਦੀ ਵਰਜ਼ਨ ਆ, ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ, ਕੋਈ ਇਹਦੇ ਵਿੱਚ ਐਡਿਡ ਪ੍ਰੀਜ਼ਰਵੇਟਿਵਸ ਨਹੀਂ ਹੈਗੇ, ਕੁਛ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਆ। ਮੈਂ ਰਾਤ ਨੂੰ ਹੀ ਰੱਖਤੀ ਸੀ ਫਰਿੱਜ ਵਿੱਚ ਪੋਨੀ ਵਿੱਚ ਪਾ ਕੇ, ਤਾਂ ਸਵੇਰ ਨੂੰ ਪਾਣੀ ਨਿਕਲ ਗਿਆ ਤਾਂ ਹੰਗ ਕਰਡ ਆਪਣੇ ਕੋਲ ਤਿਆਰ ਹੋ ਗਈ। ਤਾਂ ਬ੍ਰੇਕਫਾਸਟ ਤੇ ਲੰਚ ਦੀ ਮੇਰੀ ਤਿਆਰੀ ਹੈ, ਬਸ ਸਿਰਫ ਲਾਈਕ ਮੈਂ ਇੱਕ ਵੱਡੀ ਤਿਆਰੀ ਹੋ ਗਈ, ਬਸ ਹੁਣ ਤਾਂ ਥੋੜ੍ਹੀ ਰਹਿ ਗਈ।
ਹੁਣ ਮੈਂ ਲੱਗ ਗਈ ਸੀ ਸੈਂਡਵਿਚ ਬਣਾਉਣ। ਸਟਫਿੰਗ ਮੈਂ ਇਹਦੀ ਰੈਡੀ ਕਰਕੇ ਰੱਖਤੀ ਸੀ ਫਰਿੱਜ ਵਿੱਚ, ਬਸ ਸਿਰਫ ਮੈਂ ਨਮਕ ਨਹੀਂ ਪਾਇਆ ਸੀ। ਨਮਕ ਹੁਣ ਮੈਂ ਲਾਸਟ 'ਤੇ ਐਡ ਕਰ ਰਹੀ ਹਾਂ। ਮੈਨੂੰ ਐਂ ਸੀ ਜੇ ਮੈਂ ਨਮਕ ਮਿਕਸ ਕਰ ਦੂੰ ਕਿਤੇ ਸਟਫਿੰਗ ਪਤਲੀ ਨਾ ਹੋ ਜਾਏ, ਪਾਣੀ ਨਾ ਛੱਡ ਜੇ ਨਮਕ ਨਾਲ, ਇਸ ਕਰਕੇ ਮੈਂ ਨਮਕ ਲਾਸਟ 'ਤੇ ਐਡ ਕਰ ਰਹੀ ਹਾਂ। ਬਾਕੀ ਸਬਜ਼ੀਆਂ, ਸੀਜ਼ਨਿੰਗ ਸਾਰਾ ਕੁਛ ਪਾ ਕੇ, ਕਾਲੀ ਮਿਰਚ ਵਗੈਰਾ ਪਾ ਕੇ ਸਟਫਿੰਗ ਮੈਂ ਰੈਡੀ ਕਰਕੇ ਰੱਖਤੀ ਸੀ। ਹੁਣ ਗ੍ਰਿਲਰ ਵੀ ਲਗਾਤਾ, ਗਰਮ ਕਰਨਾ ਔਨ ਕਰਤਾ, ਅਤੇ ਬਸ ਸਿਰਫ ਬ੍ਰੈਡ ਦੇ ਉੱਪਰ ਇਹੀ ਸਟਫਿੰਗ ਰੱਖਣੀ ਆ, ਹੋਰ ਇਹਦੇ ਵਿੱਚ ਸੌਸ ਵਗੈਰਾ ਮੈਂ ਕੁਛ ਨਹੀਂ ਲਗਾ ਰਹੀ। ਬਾਕੀ ਆਪਸ਼ਨਲ ਆ, ਤੁਸੀਂ ਕੋਈ ਸੌਸ ਵਗੈਰਾ ਲਗਾਉਣੀ ਆ ਲਗਾ ਸਕਦੇ ਹੋ। ਮੈਂ ਜਸਟ ਇਹੀ ਸਟਫਿੰਗ ਰੱਖ ਰਹੀ ਹਾਂ ਦਹੀਂ 'ਚ ਸਬਜ਼ੀਆਂ ਵਾਲੀ, ਅਤੇ ਟੇਸਟ ਹੀ ਬਹੁਤ ਜ਼ਿਆਦਾ ਬਣਦੇ ਨੇ ਇਸ ਤਰੀਕੇ ਨਾਲ ਸੈਂਡਵਿਚ। ਜਦੋਂ ਸੈਂਡਵਿਚ ਬਣ ਜਾਂਦੇ ਨਾ, ਫਿਰ ਐਂ ਲੱਗਦਾ ਜਿਵੇਂ ਨਾ ਪਨੀਰ ਦਾ ਆਪਾਂ ਸੈਂਡਵਿਚ ਖਾ ਰਹੇ ਹੁੰਦੇ, ਬਿਲਕੁਲ ਪਨੀਰ ਵਾਲਾ ਟੇਸਟ ਆਉਂਦਾ, ਲੱਗਦਾ ਹੀ ਨਹੀਂ ਵੀ ਆਪਾਂ ਦਹੀਂ ਤੋਂ ਇਹ ਤਿਆਰ ਕੀਤੇ ਆ। ਹੰਗ ਕਰਡ ਜਿਹੜੀ ਹੈ ਦਹੀਂ ਦੀ ਸਟਫਿੰਗ ਹੈ, ਕੁਛ ਨਹੀਂ ਦਹੀਂ ਦਾ ਟੇਸਟ ਆਉਂਦਾ, ਪਨੀਰ ਵਾਂਗੂ ਲੱਗਦਾ। ਔਰ ਜਿਹੜੇ ਪਨੀਰ ਦੇ ਪੀਸ ਸੀ ਉਹ ਮੈਂ ਛੋਟੇ ਛੋਟੇ ਕੱਟ ਕੇ ਰੱਖੇ ਹੋਏ ਸੀ, ਮੈਂ ਸਟਫਿੰਗ ਦੇ ਵਿੱਚ ਐਡ ਨਹੀਂ ਕਰੇ, ਮਿਕਸਚਰ ਮਿਕਸ ਨਹੀਂ ਕੀਤੇ ਉਹਦੇ ਵਿੱਚ, ਕਿਉਂਕਿ ਜੇ ਆਪਾਂ ਮਿਕਸ ਕਰਦੇ ਹਾਂ ਸਾਰਾ ਕੁਛ ਫਿਰ ਪੀਸ ਬਹੁਤ ਸੋਫਟ ਹੁੰਦੇ ਆ ਪਨੀਰ ਦੇ, ਟੁੱਟ ਜਾਂਦੇ ਨੇ, ਵਿੱਚ ਹੀ ਮੈਸ਼ ਹੋ ਜਾਂਦੇ ਨੇ। ਫਿਰ ਮੈਂ ਬ੍ਰੈਡ ਦੇ ਉੱਪਰ ਸਟਫਿੰਗ ਰੱਖ ਕੇ ਉਹਦੇ ਉੱਪਰ ਪਨੀਰ ਦੇ ਪੀਸ ਰੱਖ ਤੇ ਗੇ ਅਤੇ ਬ੍ਰੈਡ ਨੂੰ ਰੱਖਤਾ ਗਰਿੱਲ ਵਿੱਚ। ਮੈਂ ਦੇਸੀ ਘਿਓ ਲਗਾਇਆ, ਵੈਸੇ ਨੋਨ ਸਟਿਕ ਹੁੰਦੀ ਆ ਪਲੇਟਿੰਗ, ਨਹੀਂ ਲਗਾਉਂਗੇ ਹੋ ਜੂ, ਪਰ ਇਹ ਹੁੰਦਾ ਕਿ ਦੇਸੀ ਘਿਓ ਜਾਂ ਬਟਰ ਨਾਲ ਕਲਰ ਬੜਾ ਅੱਛਾ ਆ ਜਾਂਦਾ। ਅਤੇ ਇਹਨੂੰ ਰੱਖ ਦਿੰਦੇ ਆਪਾਂ ਗਰਿੱਲ ਹੋਣ ਲਈ, ਦੋਨਾਂ ਸਾਈਡਸ ਤੋਂ ਗਰਿੱਲ ਹੋ ਜੂ ਅਤੇ ਸੈਂਡਵਿਚ ਬਣ ਕੇ ਆਪਣੇ ਰੈਡੀ ਨੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਔਰ ਹੈਲਦੀ ਵੀ ਹੁੰਦੇ ਨੇ। ਜਿਹੜੇ ਬਾਜ਼ਾਰ ਵਾਲੀਆਂ ਸੌਸਿਸ, ਮਿਊਨੀਸ ਵਗੈਰਾ ਆਪਾਂ ਯੂਜ਼ ਕਰਦੇ ਹਾਂ, ਕਰੀਮਸ ਵਗੈਰਾ ਯੂਜ਼ ਕਰਦੇ ਸੈਂਡਵਿਚ, ਉਹਦੇ ਨਾਲੋਂ ਕਿਤੇ ਜ਼ਿਆਦਾ ਹੈਲਦੀ ਆਪਸ਼ਨ ਆ ਇਹ ਵਾਲੀ। ਬਾਕੀ ਟੇਸਟ ਵੀ ਅੱਛਾ ਆਉਂਦਾ, ਕੋਈ ਕਹਿ ਹੀ ਨਹੀਂ ਸਕਦਾ ਹੈਗਾ ਵੀ ਆਪਾਂ ਇਹਦੇ ਵਿੱਚ ਦਹੀਂ ਦੀ ਜਾਂ ਹੰਗ ਕਰਡ ਦੀ ਸਟਫਿੰਗ ਬਣਾਈ ਹੈ, ਬਿਲਕੁਲ ਪਨੀਰ ਦੀ ਸਟਫਿੰਗ ਹੈ। ਵੈਸੇ ਵੀ ਪ੍ਰੋਟੀਨ ਰਿਚ ਹੁੰਦੇ ਆ ਜਿਹੜੇ ਹੰਗ ਕਰਡ ਹੁੰਦਾ, ਪ੍ਰੋਟੀਨ ਹੁੰਦਾ। ਤੁਸੀਂ ਕਦੇ ਨਹੀਂ ਬਣਾਈ ਤਾਂ ਮੈਂ ਕਹੂੰਗੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ ਇਸ ਤਰੀਕੇ ਨਾਲ ਸੈਂਡਵਿਚ। ਬਾਕੀ ਸਬਜ਼ੀਆਂ ਆਪਸ਼ਨਲ ਨੇ, ਸਬਜ਼ੀਆਂ ਜੋ ਤੁਹਾਡੇ ਕੋਲ ਅਵੇਲੇਬਲ ਨੇ ਤੁਸੀਂ ਉਹ ਪਾ ਸਕਦੇ ਹੋਗੇ। ਅਤੇ ਸਵੀਟ ਕੋਰਨ ਅੱਜ ਮੇਰੇ ਵਿੱਚ ਪਾਉਣਾ ਭੁੱਲ ਗਈ, ਸਵੀਟ ਕੋਰਨ ਨਹੀਂ ਇਹਦੇ ਵਿੱਚ ਪਾਏ।
ਟਾਈਮ ਹੋ ਰਿਹਾ 8:30 ਦਾ ਤੇ ਹੁਣ ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ। ਦਵਿੰਦਰ ਚਲੇ ਗਏ, ਹੁਣ ਆਰਾਮ ਨਾਲ ਬਹਿ ਕੇ ਬ੍ਰੇਕਫਾਸਟ ਕਰੂੰਗੀ। ਪਹਿਲਾਂ ਉਹਨਾਂ ਨੂੰ ਕਰਵਾਇਆ, ਉਹਨਾਂ ਦੀ ਤਿਆਰੀ ਕਰੀ, ਪਾਣੀ ਵਗੈਰਾ ਪਾਇਆ ਬੋਟਲ 'ਚ। ਫਿਰ ਐਂ ਹੁੰਦਾ ਜੇ ਜਾਣਾ ਹੋਵੇ, ਕਾਹਲੀ ਹੋਵੇ ਜੈਂਟਸ ਨੂੰ ਵੀ ਇੱਕ ਵਾਰ ਚਲੋ ਘਰੇ ਚੱਲ ਜਾਣ, ਫਿਰ ਆਪਦਾ ਬ੍ਰੇਕਫਾਸਟ ਆਰਾਮ ਨਾਲ ਕਰੀਏ।
ਦਵਿੰਦਰ ਨੂੰ ਤਾਂ ਸੈਂਡਵਿਚ ਬਹੁਤ ਜ਼ਿਆਦਾ ਟੇਸਟੀ ਲੱਗੇ, ਮੈਂ ਤਾਂ ਖਾਈ ਲਏ ਨੇ, ਮੈਨੂੰ ਤਾਂ ਹਰ ਇੱਕ ਚੀਜ਼ ਟੇਸਟੀ ਲੱਗਦੀ ਔਰ ਹੈਲਦੀ ਵੀ ਨੇ, ਬਹੁਤ ਪਸੰਦ ਆਏ ਉਹਨਾਂ ਨੂੰ। ਅੱਜ ਉਹਨਾਂ ਨੇ ਇਹ ਹੰਗ ਕਰਡ ਵਾਲੇ ਪਹਿਲੀ ਵਾਰ ਖਾਧੇ ਸੀਗੇ, ਮੈਂ ਤਾਂ ਪਹਿਲਾਂ ਖਾ ਚੁੱਕੀ ਹਾਂ। ਟਾਈਮ ਹੋ ਗਿਆ ਮੇਰੇ ਲੰਚ ਦਾ, ਮੈਂ ਆਪਣੀ ਇੱਕ ਰੋਟੀ ਬਣਾ ਰਹੀ ਹਾਂ ਤਾਂ ਆਪਾਂ ਖਾ ਲਾਂਗੇ, ਕਿਉਂਕਿ ਸਵੇਰੇ ਅੱਜ ਰੋਟੀ ਬਣੀ, ਜੇ ਸਵੇਰੇ ਰੋਟੀ ਬਣਦੀ ਹੈ ਫਿਰ ਤਾਂ ਮੈਂ ਚਲੋ ਸਵੇਰੇ ਬਣਾ ਕੇ ਰੱਖ ਲਾਂਗੇ। ਸਵੇਰੇ ਰੋਟੀ ਅੱਜ ਬਣੀ ਨਹੀਂ ਹੈਗੀ, ਸੈਂਡਵਿਚ ਨਾਲ ਹੀ ਸਰ ਗਿਆ ਤੇ ਰੋਟੀ ਹੁਣ ਦੁਪਹਿਰੇ ਮੈਂ ਗਰਮ ਬਣਾ ਰਹੀ ਹਾਂ। ਦਵਿੰਦਰ ਸ਼ਾਮ ਤੱਕ ਆਉਣਗੇ, ਉਹਨਾਂ ਦਾ ਖਾਣਾ ਦਾਣਾ ਅੱਜ ਬਾਹਰ ਹੀ ਆ। ਮੈਂ ਆਪਣਾ ਇੱਕ ਪ੍ਰਸ਼ਾਦਾ ਬਣਾ ਲਿਆ। ਸੋ ਜੀ ਇਹ ਹੈਗਾ ਆਪਣਾ ਲੰਚ। ਸਵੇਰੇ ਬਣਾਈ ਸੀ ਗਵਾਰ ਫਲੀ ਦੀ ਸਬਜ਼ੀ, ਦਹੀਂ ਮੈਂ ਖਾਣੀ ਖਾਣੀ, ਦਹੀਂ ਬਿਨਾਂ ਮੈਨੂੰ ਨਹੀਂ ਸਰਦਾ ਹੈਗਾ, ਦਹੀਂ ਮੈਂ ਖਾਣੀ ਖਾਣੀ ਆ। ਪ੍ਰੋਪਰ ਕਰਦੇ ਆਪਾਂ ਆਪਣਾ ਲੰਚ। ਭੁੱਖ ਲੱਗਿਆ ਸੀ, 1:15 ਦਾ ਟਾਈਮ ਹੈ। ਟਾਈਮ ਹੋ ਰਿਹਾ 3:15 ਦਾ। ਮੈਂ ਹੁਣ ਰੱਖ ਲਈ ਆਪਣੀ ਚਾਹ ਇੱਧਰ, ਮੈਂ ਕਿਹਾ ਚਾਹ ਪੀ ਕੇ ਥੋੜ੍ਹਾ ਜਿਹਾ ਐਕਟਿਵ ਹੋ ਜਾਈਏ। ਹੈਲਪਰ ਆਊਗੀ, ਕਈ ਵਾਰ ਤਾਂ ਉਹ 3:30 ਹੀ ਆ ਜਾਂਦੇ, ਕਈ ਵਾਰ 4 ਆ ਜਾਂਦੇ, ਉਹਦਾ ਕੋਈ ਪੱਕਾ ਟਾਈਮ ਨਹੀਂ ਹੈਗਾ। ਕਈ ਵਾਰ ਤਾਂ ਉਹ ਕਿਸੇ ਆਪਦੇ ਕੰਮ 'ਚ ਬਿਜ਼ੀ ਹੋ ਜਾਂਦੇ, ਲੇਟ ਹੋ ਜਾਂਦੇ ਹਨਾ। ਕਈ ਵਾਰ ਕਹਿੰਦੇ ਮੈਂ ਸੌਂ ਗਈ, ਮੈਨੂੰ ਤਾਂ ਜਾਗ ਨਹੀਂ ਹੈਗੀ, ਫਿਰ ਉਹਦਾ ਕੋਈ ਪੱਕਾ ਟਾਈਮ ਨਹੀਂ। ਮੈਂ ਕਿਹਾ ਚਾਹ ਪੀ ਕੇ ਮੈਂ ਕਾਇਮ ਹੋ ਜਾ। ਤੇ ਇੱਕ ਮੈਂ ਹੈਲਪਰ ਆਊਗੀ, ਵਿੰਡੋ ਸਾਫ਼ ਕਰਨੀਆਂ ਨੇ, ਫਿਰ ਮੈਂ ਮਲਾਈ ਜਮਾਈ ਹੈ, ਸਵੇਰੇ ਮਲਾਈ ਰਿੜਕਣੀ ਹੈ, ਮੱਖਣ ਵਗੈਰਾ ਬਣਾਉਣਾ, ਉਹ 'ਤੇ ਵੀ ਟਾਈਮ ਲੱਗ ਜਾਂਦਾ। ਇੱਕ ਸ਼ਾਮ ਨੂੰ ਫਿਰ ਮੈਂ ਸਬਜ਼ੀ ਬਣਾਉਣੀ ਕੱਦੂ ਦੀ, ਅਤੇ ਵੋਕ ਵੀ ਕਰੂੰਗੀ ਆਪਣੀ, ਕੱਲ੍ਹ ਵੋਕ ਮਿਸ ਹੋ ਗਈ। ਅਤੇ ਮੈਂ ਕਿਹਾ ਆਪਣੇ ਕੰਮ ਕਰ ਲਈਏ, ਚਾਹ ਪੀ ਲਈਏ, ਚਾਹ ਦਾ ਤਾਂ ਵੀ ਨਸ਼ਾ ਰਹਿੰਦਾ ਵੀ ਐਂ ਹੁੰਦਾ ਵੀ ਕਦੋਂ ਚਾਹ ਦਾ ਟਾਈਮ ਹੋਊ, ਚਾਹ ਪੀਏ। ਚਾਹ ਪੀ ਕੇ ਫਿਰ ਐਂ ਹੁੰਦਾ ਨਾ, ਚਾਹ ਪੀਣ ਸਾਰ ਆਪਾਂ ਕੋਈ ਕੰਮ ਵੀ ਨਹੀਂ ਲੱਗ ਸਕਦੇ, ਇੱਕਦਮ ਪਸੀਨਾ ਆਉਂਦਾ ਹੈ। ਮੈਂ ਤਾਂ ਚਾਹ ਪੀ ਕੇ 10 ਮਿੰਟ ਪੱਖੇ ਥੱਲੇ ਬਹਿੰਦੀ ਹੁੰਦੀ ਹਾਂ ਵੀ ਜਿਹੜੀ ਗਰਮੀ ਜਿਹੀ ਨਿਕਲਣੀ ਆ ਨਿਕਲ ਜੇ, ਇੱਕ ਵਾਰ ਹਵਾ ਲੱਗ ਜੇ, ਫਿਰ ਕੰਮ ਕੁਮ ਸ਼ੁਰੂ ਕਰਾਂਗੇ। ਚਾਹ ਬਣ ਗਈ, ਚਾਹ ਆਹ ਵਾਲੇ ਕੱਪਸ ਮੈਂ ਲਗਾਈ ਲਏ ਅੱਜ ਸਵੇਰ ਤੋਂ ਮੈਂ ਲਗਾ ਲਏ ਸੀਗੇ, ਵਾਸ਼ ਤਾਂ ਮੈਂ ਰਾਤ ਕਰਕੇ ਰੱਖਤੇ ਸੀ, ਸਾਰੇ ਇੱਥੇ ਲਗਾਤੇ। ਕਿੰਨੀ ਵਧੀਆ ਲੁੱਕ ਆ ਰਹੀ ਹੈ, ਇੱਕੋ ਜਿਹੇ ਟਰਾਂਸਪੇਰੈਂਟ ਖੁੱਲ੍ਹਾ ਖੁੱਲ੍ਹਾ ਜਿਹਾ ਲੱਗਣ ਲੱਗ ਗਿਆ ਏਰੀਆ। ਪਹਿਲਾਂ ਅਲੱਗ ਅਲੱਗ ਤਰ੍ਹਾਂ ਦੇ ਕੱਪ ਪਏ ਸੀ, ਵਧੀਆ ਲੱਗ ਰਹੇ ਸੀ, ਠੀਕ ਆ ਆਪਾਂ ਘਰੇ ਚਲਾਈ ਜਾਂਦੇ ਹੁੰਦੇ ਕੰਮ ਹਨਾ, ਪਰ ਹੁਣ ਲੁੱਕ ਨਾ ਇਹਦੀ ਬਦਲ ਗਈ, ਬਿਲਕੁਲ ਇੱਕੋ ਜਿਹੇ ਹੋ ਗਏ ਤੇ ਜਗ੍ਹਾ ਵੀ ਐਂ ਲੱਗਦਾ ਵੀ ਖੁੱਲ੍ਹ ਗਈ ਹੁਣ, ਜਿਵੇਂ ਪਹਿਲਾਂ ਭਰੀ ਭਰਿਆ ਜਿਹਾ ਲੱਗ ਰਿਹਾ ਸੀ ਆਹ ਕੋਰਨਰ। ਚਲੋ ਚਾਹ ਪੀ ਲਈਏ, ਚਾਹ ਪੀ ਕੇ ਫਿਰ ਮੈਂ ਉਹ ਕਰ ਲਾਂ, ਕੱਦੂ ਤੋੜ ਕੇ ਕੱਟ ਕੇ ਰੱਖਦਾ ਨਹੀਂ ਕੱਦੂ, ਜਿੰਨਾ ਟਾਈਮ ਹੈਲਪਰ ਨਹੀਂ ਆਉਂਦੀ ਫਿਰ ਐਂ ਹੁੰਦਾ ਕੱਟਿਆ ਹੋਇਆ ਚਲੋ ਬਣਾਉਣ ਨੂੰ ਟਾਈਮ ਨਹੀਂ ਲੱਗਦਾ ਹੈਗਾ। ਤੋੜ ਕੇ ਲੈ ਕੇ ਆਉਣੀ ਕੱਦੂ ਮੈਂ। ਕੱਦੂ ਸਾਡੇ ਬਹੁਤ ਦੂਰ ਦੂਰ ਤੱਕ ਚਲੇ ਜਾਂਦੇ ਨੇ, ਜਿਹੜੇ ਕੱਲ੍ਹ ਤੋੜੇ ਸੀਗੇ ਉਹ ਵੀ ਕਿਤੇ ਪਹੁੰਚ ਗਏ, ਜਿਹੜੇ ਅੱਜ ਤੋੜੇ ਸੀਗੇ ਉਹ ਵੀ ਪਹੁੰਚ ਗਏ। ਹੁਣ ਹੋਰ 5-7 ਹੋਰ ਕੱਦੂ ਲੱਗੇ ਹੋਏ ਨੇ। ਕੱਦੂ ਮੰਗਣ ਜਿਨ੍ਹਾਂ ਨੂੰ ਇੱਕ ਵਾਰ ਦੇ ਦਿਓ ਦੁਬਾਰੇ ਘਰੇ ਮੰਗਣ ਆਉਂਦੇ ਨੇ ਵੀ ਕੱਦੂ ਹੈ। ਕੱਦੂ ਨਾ ਕੋਈ ਕੋਈ ਤਾਂ ਕੱਦੂ ਘੁਲਦਾ ਨਹੀਂ, ਪਰ ਜਿਹੜੇ ਆਪਣੇ ਬਾੜੀ 'ਚ ਕੱਦੂ ਲੱਗੇ ਹੋਏ ਨੇ ਬਹੁਤ ਵਧੀਆ ਘੁਲਦੇ ਨੇ ਅਤੇ ਖਾਣ 'ਚ ਵੀ ਬਹੁਤ ਸਵਾਦ ਬਣਦੇ ਨੇ, ਸਬਜ਼ੀ ਬਹੁਤ ਸਵਾਦ ਬਣਦੀ ਇਹਨਾਂ ਦੀ।
ਲੋ ਜੀ, ਨਾਲ ਲੈ ਲੈਣਾ ਆਪਾਂ ਬਿਸਕਿਟ ਤੇ ਆਪਣੀ ਚਾਹ। ਤੇ ਹੁਣ 3:30 ਦਾ ਟਾਈਮ ਸੀ, ਹੈਲਪਰ ਆ ਗਈ ਸੀ ਵਿੰਡੋ ਸਾਫ਼ ਕਰਨ। ਅੱਜ ਫਰੰਟ ਵਾਲੀਆਂ ਤੇ ਇੱਕ ਸਾਈਡ ਵਾਲੀਆਂ ਕਰਨੀਆਂ ਸੀਗੀਆਂ। ਇਹਦਾ ਨਾ ਕੋਈ ਪੱਕਾ ਟਾਈਮ ਨਹੀਂ, ਮੈਂ ਤੁਹਾਨੂੰ ਕਿਹਾ ਸੀ ਇਹਦਾ ਕੋਈ ਪੱਕਾ ਟਾਈਮ ਨਹੀਂ ਹੈਗਾ ਵੀ ਕਿੰਨੇ ਵਜੇ ਇਹਨੇ ਆਉਣਾ। ਅੱਜ 3:30 ਵਜੇ ਆ ਜੀ, ਕਈ ਵਾਰ 4 ਵੀ, ਕਈ ਵਾਰ 5 ਵੀ ਵਜਾ ਦਿੰਦੀ ਹੈ। ਅਤੇ ਵਿੰਡੋ ਸਾਫ਼ ਕਰ ਰਹੀ ਸੀ। ਜਦੋਂ ਵਿੰਡੋ ਸਾਫ਼ ਕਰਕੇ ਫਿਰ ਚਲੀ ਗਈ, ਉਸ ਤੋਂ ਬਾਅਦ ਫਿਰ ਮੈਂ ਆਪਣੀ ਕਿਚਨ ਦੀ ਸ਼ੈਲਫ ਸਾਫ਼ ਕੀਤੀ। ਅਤੇ ਉਸ ਤੋਂ ਬਾਅਦ ਫਿਰ ਮੇਰਾ ਕੰਮ ਸ਼ੁਰੂ ਹੋ ਜਾਂਦਾ ਵੀ ਸਾਰੀਆਂ ਵਿੰਡੋਜ਼ ਵਗੈਰਾ ਕਲੋਜ਼ ਕਰਨੀਆਂ, ਕੁੰਡੀਆਂ ਲਗਾਉਣੀਆਂ ਸਾਰੀਆਂ ਵਿੰਡੋਜ਼ ਦੀਆਂ। ਜਿਵੇਂ ਕਿਸੇ ਵਿੰਡੋ ਵਿੱਚ ਪਲਾਂਟਸ ਵਗੈਰਾ ਪਏ ਨੇ, ਉਹ ਅੱਛੀ ਤਰ੍ਹਾਂ ਵਾਪਸ ਰੱਖਣੇ, ਪਰਦੇ ਸੈੱਟ ਕਰਨੇ, ਕਿਚਨ ਦਾ ਬਲਾਈਂਡ ਸੈੱਟ ਕਰਨਾ। ਫਿਰ ਕਿਚਨ ਦੀ ਵਿੰਡੋ ਵਿੱਚ ਜਿਹੜੇ ਛੋਟੇ ਛੋਟੇ ਫਿਗਰੀਨਸ ਪਏ ਸੀਗੇ, ਇਹ ਵੀ ਮੈਂ ਵਾਸ਼ ਕਰਕੇ ਰੱਖਤੇ, ਕਿਉਂਕਿ ਫਿਰ ਇਹ ਬਲਾਈਂਡ ਦੇ ਪਿੱਛੇ ਹੋ ਜਾਂਦੇ ਨੇ, ਫਿਰ ਰੋਜ਼ ਰੋਜ਼ ਇਹ ਵੀ ਨਹੀਂ ਸਾਫ਼ ਹੁੰਦੇ। ਫਿਰ ਮੈਂ ਇਹਨਾਂ ਨੂੰ ਵਾਸ਼ ਕਰ ਦਿੰਦੀ ਹੁੰਦੀ ਹਾਂ। ਇਹ ਵੀ ਵਾਸ਼ ਕਰਤੇ ਤਾਂ ਅੱਛੀ ਤਰ੍ਹਾਂ ਸਾਰੀ ਸੈਟਿੰਗ ਜਿਵੇਂ ਆਪਣੀ ਹੁੰਦੀ ਉਵੇਂ ਜਿਵੇਂ ਕਰਕੇ ਰੱਖ ਦਿੰਦੀ ਹਾਂ। ਫਿਰ ਐਂ ਲੱਗਦਾ ਵੀ ਹਾਂ ਸਭ ਕੁਛ ਸੈੱਟ ਹੈ। ਅਤੇ ਉਸ ਤੋਂ ਬਾਅਦ ਫਿਰ ਸ਼ੁਰੂ ਕਰੂੰਗੀ ਦੂਜਾ ਕੰਮ ਕਿਚਨ ਦਾ, ਅਤੇ ਬਲਾਈਂਡ ਵੀ ਸੈੱਟ ਕਰ ਦੂੰਗੀ। ਬਸ ਇਸ ਤਰ੍ਹਾਂ ਦੇ ਕੁਛ ਕੰਮ ਹੁੰਦੇ ਨੇ। ਹੈਲਪਰ ਆਪਦਾ ਕੰਮ ਕਰਕੇ ਚਲੀ ਜਾਂਦੀ, ਕਈ ਵਾਰ ਤਾਂ ਮੈਂ ਨਾਲ ਦੀ ਨਾਲ ਹੀ ਕਰੀ ਜਾਂਦੀ ਹੁੰਦੀ ਹਾਂ ਵੀ ਜੋ ਅਗਲੀ ਵਿੰਡੋ 'ਤੇ ਪਹੁੰਚਦੀ ਹਾਂ ਫਿਰ ਉਦੋਂ ਉਹਨਾਂ ਟਾਈਮ ਮੈਂ ਪਿਛਲੀ ਵਿੰਡੋ ਸਾਰੀ ਸੈੱਟ ਕਰ ਦਿੰਦੀ, ਲਾਈਕ ਕਰਟਨਸ ਵਗੈਰਾ, ਵਿੰਡੋ ਬੰਦ ਕਰਨੀ, ਉਹ ਕਰ ਦਿੰਦੇ ਹਾਂ। ਅਤੇ ਹੁਣ ਉਸ ਤੋਂ ਬਾਅਦ ਮੈਂ ਸ਼ੁਰੂ ਕਰਨਾ ਸੀ ਆਪਣਾ ਮਲਾਈ ਦਾ ਕੰਮ। ਜਿਹੜੀ ਅੱਜ ਮੈਂ ਮਲਾਈ ਸਵੇਰੇ ਜਮਾਈ ਸੀ, ਉਹ ਰਿੜਕਣੀ ਸੀ, ਉਹਦਾ ਬਣਾਉਣਾ ਸੀ ਮੱਖਣ। ਇਹਦੇ ਵਿੱਚ ਮੈਂ ਪਾ ਲੂੰਗੀ ਕੁਛ ਆਈਸ ਕਿਊਬਸ ਪਾ ਲੂੰਗੀ ਅਤੇ ਕੁਛ ਮੈਂ ਠੰਡਾ ਪਾਣੀ ਪਾ ਲੂੰਗੀ ਅਤੇ ਫਿਰ ਬਲੈਂਡਰ ਨਾਲ ਰਿੜਕਾਂਗੇ ਅਤੇ ਮੱਖਣ ਆ ਜਾਊਗਾ। ਕਦੇ ਕਦੇ ਤਾਂ ਨਾ ਬਹੁਤ ਟਾਈਮ ਲੱਗਦਾ ਮੱਖਣ ਆਉਣ ਵਿੱਚ, ਪਰ ਅੱਜ 5 ਮਿੰਟ ਵੀ ਨਹੀਂ ਲੱਗੇ ਹੈਗੇ ਮੱਖਣ ਆਉਣ ਵਿੱਚ, ਕਿਉਂਕਿ ਮੈਂ ਕਾਫੀ ਸਾਰੀਆਂ ਆਈਸ ਕਿਊਬਸ ਪਾ ਲਈਆਂ ਸੀਗੀਆਂ। ਫਿਰ ਠੰਡਾ ਹੋ ਜਾਂਦਾ ਨਾ, ਫਿਰ ਮੱਖਣ ਜਲਦੀ ਆ ਗਿਆ। ਗਰਮੀ ਵਿੱਚ ਤਾਂ ਹੁੰਦਾ ਠੰਡਾ ਪਾਣੀ ਪਾ ਲਓ, ਸਰਦੀ ਵਿੱਚ ਹੁੰਦਾ ਨੋਰਮਲ ਪਾਣੀ, ਟੈਪ ਵਾਟਰ ਜਾਂ ਫਿਰ ਹਲਕਾ ਜਿਹਾ ਕੋਸਾ ਪਾਣੀ, ਕਿਉਂਕਿ ਜ਼ਿਆਦਾ ਗਰਮ ਪਾਣੀ ਪਾਵਾਂਗੇ ਸਰਦੀ ਵਿੱਚ ਜਮਾਂ ਘੋਲੂਆ ਜਿਹਾ ਬਣ ਜਾਂਦਾ ਫਿਰ ਮੱਖਣ ਦਾ। ਅਤੇ ਅੱਜ ਤਾਂ ਸਿਰਫ 2-3 ਕੁ ਮਿੰਟ ਲੱਗੇ ਬਸ, ਮੈਂ 2 ਕੁ ਮਿੰਟ ਬਲੈਂਡਰ ਮਾਰਿਆ ਹੋਊਗਾ, 2 ਮਿੰਟਾਂ ਵਿੱਚ ਹੀ ਮੱਖਣ ਆ ਗਿਆ। ਕਈ ਵਾਰ ਤਾਂ ਆਪਦਾ ਜੀਅ ਖਿਝਣ ਲੱਗ ਜਾਂਦਾ, ਮੱਖਣ ਨਹੀਂ ਆਉਂਦਾ ਹੁੰਦਾ ਗਾ। ਫਿਰ ਆਪਾਂ ਨਾ ਇਹ ਕਹਿੰਦੇ ਪਤਾ ਨਹੀਂ ਕਿਹੋ ਜਿਹਾ ਦੁੱਧ ਆ, ਪਤਾ ਨਹੀਂ ਕਿਹੋ ਜਿਹਾ ਦੁੱਧ ਆ, ਮੱਖਣ ਹੀ ਨਹੀਂ ਆ ਰਿਹਾ ਹੈਗਾ। ਪਰ ਅੱਜ 2 ਮਿੰਟ ਵਿੱਚ ਹੀ ਮੱਖਣ ਆ ਗਿਆ ਸੀਗਾ। ਅਤੇ ਮੱਖਣ ਆ ਗਿਆ, ਉਸ ਤੋਂ ਬਾਅਦ ਮੱਖਣ ਕੱਢਣਾ ਕਾਫੀ ਕੰਮ ਲੰਮਾ ਚਲਾ ਜਾਂਦਾ, ਇਹ ਵੀ ਪੂਰਾ ਅੱਧਾ ਪੌਣਾ ਘੰਟਾ ਲੱਗ ਜਾਂਦਾ ਇਸ ਚੀਜ਼ 'ਤੇ ਵੀ ਮੱਖਣ ਮਲਾਈ ਰਿੜਕਣੀ, ਮੱਖਣ ਕੱਢਣਾ, ਫਿਰ ਭਾਂਡੇ ਵਿਹਲੇ ਕਰੋ ਲੱਸੀ ਵਾਲੇ, ਬਲੈਂਡਰ ਧੋ, ਜਿਹੜਾ ਉੱਪਰ ਵਾਲਾ ਚੱਕਰਾ ਆ ਉਹ ਧੋ, ਕਿੰਨਾ ਕੁਛ ਕਰਨਾ ਪੈ ਜਾਂਦਾ। ਅਤੇ ਮੱਖਣ ਕੱਢ ਕੇ ਫਿਰ ਜਿਹੜੀ ਲੱਸੀ ਆ ਉਹ ਮੈਂ ਜੱਗ ਵਿੱਚ ਕੱਢ ਦੂੰਗੀ, ਜੱਗ ਵਿੱਚ ਕੱਢ ਕੇ ਫਰਿੱਜ ਵਿੱਚ ਰੱਖ ਦਾਂਗੀ, ਹੈ ਨਾ। ਅਤੇ ਫਿਰ ਚਲੋ ਪਤੀਲਾ ਖਾਲੀ ਹੋਊਗਾ, ਕਿਉਂਕਿ ਪਤੀਲਾ ਫਰਿੱਜ ਵਿੱਚ ਐਡਾ ਵੱਡਾ ਟਿਕਾਉਣਾ ਔਖਾ, ਜੱਗ ਘੱਟ ਸਪੇਸ ਲੈਣਗੇ। ਉਹ ਤਾਂ ਸਵੇਰੇ ਰਿੜਕਦੇ ਹੁੰਦੇ ਆ ਮਲਾਈ, ਪਰ ਫਿਰ ਮੈਂ ਕਿਹਾ ਸਵੇਰੇ ਨਾ ਕੰਮ ਬਹੁਤ ਬਹੁਤ ਜ਼ਿਆਦਾ ਹੋ ਜਾਂਦੇ ਨੇਗੇ। ਫਿਰ ਜਦੋਂ ਆਪਾਂ ਇਹ ਕੰਮ 'ਚ ਹੱਥ ਪਾ ਲਈਏ, ਆਪਣੇ ਹੱਥ ਵੀ ਦੇਖੋ ਘਿਓ ਵਾਲੇ ਹੋ ਜਾਂਦੇ ਨੇ, ਫਿਰ ਹੋਰ ਕੰਮ ਵੀ ਸਾਈਡ ਬਾਏ ਸਾਈਡ ਫਿਰ ਹੁੰਦਾ ਨਹੀਂ, ਇਹ ਕੰਮ ਦੇ ਨਾਲ ਨਹੀਂ ਹੁੰਦਾ ਹੈਗਾ, ਕਿਉਂਕਿ ਹੱਥ ਮੱਖਣ ਵਾਲੇ ਹੋ ਜਾਂਦੇ ਨੇ। ਫਿਰ ਇਹ ਕੰਮ ਖਤਮ ਕਰਕੇ ਫਿਰ ਹੀ ਹੋਰ ਕੰਮ ਨੂੰ ਹੱਥ ਪੈਂਦਾ। ਇਸ ਕਰਕੇ ਫਿਰ ਮੈਂ ਤਾਂ ਪ੍ਰੈਫਰ ਕਰਦੀ ਹੁੰਦੀ ਵੀ ਚਲੋ ਸ਼ਾਮ ਨੂੰ ਇਹ ਕੰਮ ਕਰਕੇ ਰੱਖ ਲਾਂ। ਲੱਸੀ ਹੈ, ਲੱਸੀ ਫਰਿੱਜ ਵਿੱਚ ਰੱਖ ਦਿਓ। ਵੈਸੇ ਵੀ ਅਸੀਂ ਫਰਿੱਜ ਵਿੱਚ ਹੀ ਰੱਖਦੇ ਹੁੰਦੇ ਲੱਸੀ, ਇਹ ਤਾਂ ਹੈ ਨਹੀਂ ਵੀ ਇੱਕ ਵਾਰੀ ਸਾਰੀ ਯੂਜ਼ ਹੋ ਜੂਗੀ, ਅਤੇ ਫਰਿੱਜ ਵਿੱਚ ਹੀ ਰੱਖਦੇ ਹੁੰਦੇ ਹਾਂ।
ਮੱਖਣ ਮੈਂ ਕੱਢ ਲਿਆ ਸਾਰਾ ਅਤੇ ਭਾਂਡੇ ਮੈਂ ਵਾਸ਼ ਕਰ
ਟਾਈਮ ਹੋ ਗਿਆ 4:45 ਦਾ। ਲੱਸੀ ਵਾਲਾ ਪਤੀਲਾ ਮੈਂ ਕਰਤਾ ਖਾਲੀ, ਵਾਸ਼ ਕਰਤਾ। ਲੱਸੀ ਸੀ ਜਿਹੜੀ ਮੈਂ ਜੱਗਾਂ ਵਿੱਚ ਕੱਢਦੀ ਦੋਨਾਂ ਵਿੱਚ, ਦੋਨੇ ਜੱਗ ਢੱਕ ਕੇ ਰੱਖ ਦੂੰਗੀ ਫਰਿੱਜ ਵਿੱਚ। ਐਂਡ ਇੱਧਰ ਰੱਖਿਆ ਪਿਆ ਮੱਖਣ ਗਰਮ ਕਰਨਾ, ਨਾਲ ਨਾਲ ਮੈਂ ਬਣਾਉਣੀ ਸਬਜ਼ੀ। ਸਬਜ਼ੀ ਕੱਟੀ ਪਈ ਹੈ ਕੱਦੂ ਦੀ, ਸਬਜ਼ੀ ਬਣਾਉਂਗੀ ਅਤੇ ਨਾਲ ਨਾਲ ਮੇਰੀ ਨਿਗਾਹ ਦੇ ਵਿੱਚ ਮੱਖਣ ਗਰਮ ਹੋਈ ਚੱਲੂਗਾ। ਅਤੇ ਸਬਜ਼ੀ ਬਣਾਉਣ ਤੋਂ ਬਾਅਦ ਕੱਦੂ ਦੀ ਤੜਕਾ ਲਗਾ ਕੇ ਰੱਖ ਦੂੰ ਕੁੱਕਰ ਵਿੱਚ। ਉਸ ਤੋਂ ਬਾਅਦ ਮੈਂ ਪਿਆਜ਼ ਛਿੱਲਦੀ, ਛਿੱਲੇ ਹੋਏ ਪਿਆਜ਼ ਵੀ ਮੇਰੇ ਕੋਲ ਇੱਕ ਦੋ ਹੀ ਨੇ ਬਸ ਹੁਣ ਦੇ। ਫਿਰ ਮੈਂ ਨਾਲ ਨਾਲ ਮੈਂ ਪਿਆਜ਼ ਛਿੱਲਦੀ ਹਾਂ। ਮੱਖਣ ਫਿਰ ਮੈਂ ਕਿਹਾ ਨਾਲ ਦੀ ਨਾਲ ਗਰਮ ਕਰਨਾ ਰੱਖ ਹੀ ਦੇਵਾਂ, ਫਰਿੱਜ ਵਿੱਚ ਰੱਖੂੰ ਫਿਰ ਕੱਢੂੰ, ਕੱਲ੍ਹ ਨੂੰ ਗਰਮ ਕਰੂੰਗੀ ਉਦੋਂ ਕੋਈ ਫਾਇਦਾ ਨਹੀਂ, ਵਾਰੀ ਵਾਰੀ ਰੱਖੋ ਫਰਿੱਜ ਵਿੱਚ ਕੱਢੋ। ਹੁਣ ਗਰਮ ਕਰਕੇ ਠੰਡਾ ਕਰਕੇ ਰਾਤ ਨੂੰ ਪੈਣ ਵੇਲੇ ਫਰਿੱਜ ਵਿੱਚ ਰੱਖ ਦੂੰਗੀ। ਕੱਲ੍ਹ ਨੂੰ ਫਾਈਨਲੀ ਦੁਬਾਰਾ ਫਿਰ ਲੱਸੀ ਕੱਢ ਕੇ ਇਹਦਾ ਘਿਓ ਬਣ ਜੂਗਾ।
ਅਤੇ ਹੁਣ ਛਿੱਲ ਕੇ ਰੱਖਣੇ ਸੀਗੇ ਪਿਆਜ਼, ਅਤੇ ਮੈਂ ਛਿੱਲ ਰਹੀ ਹਾਂ ਪਿਆਜ਼। ਅੰਦਰ ਨਾ ਮੈਂ ਸਬਜ਼ੀ ਕੱਦੂ ਦੀ ਬਣਨੀ ਰੱਖੀ, ਤੜਕਾ ਲਗਾਈ ਅਤੇ ਉਹ ਬਣ ਰਹੀ ਸੀਗੀ। ਅਤੇ ਬਾਹਰ ਮੈਂ ਕਿਹਾ ਥੋੜ੍ਹੀ ਜਿਹੀ ਹਵਾ ਚੱਲ ਰਹੀ ਸੀ, ਮੌਸਮ ਵੀ ਅੱਛਾ ਸੀ, ਬਾਹਰ ਬਹਿ ਕੇ ਮੈਂ ਪਿਆਜ਼ ਛਿੱਲਾਂ, ਕਿਉਂਕਿ ਅੰਦਰ ਨਾ ਫਿਰ ਕੜੱਤਣ ਫੈਲ ਜਾਂਦੀ ਹੈ ਪਿਆਜ਼ਾਂ ਦੀ। ਅਤੇ ਇਸ ਕਰਕੇ ਮੈਂ ਪ੍ਰੈਫਰ ਕਰਦੀ ਹੁੰਦੀ ਹਾਂ ਵੀ ਚਲੋ ਬਾਹਰ ਬਹਿ ਕੇ ਹੀ ਛਿੱਲਾਂ। ਵੈਸੇ ਤਾਂ ਮੌਸਮ ਵੀ ਵਧੀਆ ਸੀ, ਬੱਦਲਵਾਈ ਸੀ, ਹਵਾ ਚੱਲ ਰਹੀ ਸੀ। ਪਿਆਜ਼ ਛਿੱਲ ਕੇ ਰੱਖ ਲਾਂ, ਫਿਰ ਚਲੋ 2-4 ਦਿਨ ਸੌਖੇ ਲੰਘ ਜਾਂਦੇ ਨੇ। ਇਹ ਨਹੀਂ ਹੈਗਾ ਕਿ ਵਾਰੀ ਵਾਰੀ ਇੱਕ ਪਿਆਜ਼ ਚਾਹੀਦਾ ਤਾਂ ਵੀ ਪਿਆਜ਼ ਛਿੱਲੀ ਚੱਲੋ। ਮੈਨੂੰ ਤਾਂ ਵੈਸੇ ਵੀ ਪਿਆਜ਼ ਬਹੁਤ ਚੜ੍ਹਦਾ, ਕਈ ਵਾਰ ਤਾਂ ਪਿਆਜ਼ ਨਾਲ ਮੇਰਾ ਸਿਰ ਵੀ ਦੁਖਣ ਲੱਗ ਜਾਂਦਾ। ਇਸ ਕਰਕੇ ਮੈਨੂੰ ਤਾਂ ਹੁੰਦਾ ਵੀ ਚਲੋ ਇਕੱਠੇ ਛਿੱਲ ਕੇ ਰੱਖ ਲਓ ਇੱਕ ਵਾਰੀ ਜੀ, ਅਤੇ ਜਿਵੇਂ ਮਰਜ਼ੀ ਚਲੋ ਯੂਜ਼ ਕਰੀ ਚੱਲੋ, ਕਿਉਂਕਿ ਕੁਕਿੰਗ ਸਾਡੇ ਘਰ ਬਹੁਤ ਜ਼ਿਆਦਾ ਹੁੰਦੀ ਆ ਅਤੇ ਇਹ ਨਹੀਂ ਪਤਾ ਹੁੰਦਾ ਕਿਸੇ ਵੇਲੇ ਕੀ ਬਣਾਉਣਾ ਪੈ ਜੇ। ਕਈ ਵਾਰ ਅੱਧਾ ਪਿਆਜ਼ ਚਾਹੀਦਾ ਹੁੰਦਾ, ਕਈ ਵਾਰ ਇੱਕ ਚਾਹੀਦਾ ਹੁੰਦਾ, ਕਈ ਵਾਰ ਜ਼ਿਆਦਾ ਚਾਹੀਦੇ ਹੁੰਦੇ ਨੇਗੇ।
ਇੱਧਰ ਬਣ ਚੁੱਕੀ ਹੈ ਕੱਦੂ ਦੀ ਸਬਜ਼ੀ। ਮੈਂ ਦੁੱਧ ਮਲਾਈ ਵੀ ਪਾਤਾ, ਫਿਰ ਗਰਮ ਗਰਮ ਵਿੱਚ ਪਾ ਦਿਓ ਨਾ, ਨਾਲ ਤਾਂ ਪਤਾ ਲੱਗ ਜਾਂਦਾ ਕਿੰਨਾ ਦੁੱਧ ਚਾਹੀਦਾ, ਨਾਲੇ ਥੋੜ੍ਹਾ ਜਿਹਾ ਪਤਲੀ ਵੀ ਸਬਜ਼ੀ ਰਹਿ ਜੇ ਤਾਂ ਪਈ ਪਈ ਫਿਰ ਇਹ ਦੁੱਧ ਗਾੜ੍ਹਾ ਜਿਹਾ ਹੋ ਜਾਂਦਾ। ਦੁੱਧ ਮਲਾਈ ਪਾਤਾ, ਬਸ ਪਹਿਲਾਂ ਸਿਰਫ ਤੜਕਾ ਹੀ ਲਾਉਣਾ ਹੁੰਦਾ। ਇੱਕ ਕਮੈਂਟ ਆਇਆ ਸੀ ਮੈਨੂੰ ਕੱਦੂ ਸਬਜ਼ੀ ਬਾਰੇ, ਮੈਂ ਐਕਚੁਅਲੀ ਭੁੱਲ ਗਈ, ਹੁਣ ਜੋ ਮੈਂ ਸਬਜ਼ੀ ਬਣਾ ਲਈ ਆ ਦੁੱਧ ਪਾਉਣ ਲੱਗੀ ਫਿਰ ਮੇਰੇ ਯਾਦ ਆਇਆ। ਸਿਰਫ ਜੀਰੇ ਅਤੇ ਪਿਆਜ਼ ਦਾ ਤੜਕਾ ਲਗਾ ਕੇ ਭੁੰਨ ਕੇ ਪਿਆਜ਼, ਨੂਣ ਮਿਰਚ ਹਲਦੀ ਪਾ ਦਿਓ, ਹੋਰ ਬਿਲਕੁਲ ਵੀ ਨਾ ਗਰਮ ਮਸਾਲਾ ਕੁਛ ਨਾ ਪਾਓ, ਸਿਰਫ ਨੂਣ ਮਿਰਚ ਹਲਦੀ ਨਾਲੇ ਬਹੁਤ ਸਵਾਦ ਬਣਦੀ ਸਬਜ਼ੀ, ਕੋਈ ਗਰਮ ਮਸਾਲੇ ਦੀ ਲੋੜ ਨਹੀਂ ਹੁੰਦੀ ਸਬਜ਼ੀ ਵਿੱਚ। ਨੂਣ ਮਿਰਚ ਮਸਾਲੇ ਜਦੋਂ ਆਪਾਂ ਪਾਤੇ, ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਸਬਜ਼ੀ ਪਾ ਦਿਓ। ਵਿਸਲ ਲਗਵਾਉਣੀ ਵਿਸਲ ਲਗਵਾ ਦਿਓ, ਇੱਕ ਵਿਸਲ ਬਹੁਤ ਹੁੰਦੀ ਹੈ ਕੱਚਾ ਹੋਵੇ ਜੇ ਕੱਦੂ। ਉਸ ਤੋਂ ਬਾਅਦ ਸਬਜ਼ੀ ਬਣ ਜੇ ਤਾਂ ਕੜਛੀ ਨਾਲ ਮੈਸ਼ ਕਰ ਦਿਓ, ਅੱਧੀ ਕੁ ਮੈਸ਼ ਕਰ ਦਿਓ, ਅੱਧੀ ਕੁ ਖੜਵੀਂ ਰੱਖ ਲਓ, ਬਾਕੀ ਜਿਵੇਂ ਤੁਹਾਨੂੰ ਪਸੰਦ ਆ। ਉਸ ਤੋਂ ਬਾਅਦ ਤੁਸੀਂ ਮਲਾਈ ਪਾ ਦਿਓ, 2-3 ਚਮਚੇ ਮਲਾਈ ਦੇ ਪਾ ਦਿਓ, ਕੁਛ ਦੁੱਧ ਪਾ ਦਿਓ ਅਤੇ ਮਿਕਸ ਕਰ ਦਿਓ। ਫਿਰ ਇਸ ਤਰ੍ਹਾਂ ਦੀ ਆਪਣੀ ਦੁੱਧ ਵਾਲਾ ਕੱਦੂ ਬਣ ਕੇ ਤਿਆਰ ਹੋ ਜਾਂਦਾ। ਇੱਧਰ ਗਰਮ ਹੋ ਗਿਆ ਘਿਓ, ਘਿਓ ਨੂੰ ਬਸ ਹੁਣ ਮੈਂ ਜਦੋਂ ਠੰਡਾ ਹੋ ਗਿਆ ਨਾ, ਅਸਲ ਵਿੱਚ ਤਾਂ ਜਦੋਂ ਰਾਤ ਨੂੰ ਪੈਣ ਵੇਲੇ ਸਾਰਾ ਕੰਮ ਕਿਚਨ ਦਾ ਖਤਮ ਹੋ ਗਿਆ ਉਦੋਂ ਤੱਕ ਠੰਡਾ ਹੋ ਗਿਆ, ਫਿਰ ਮੈਂ ਇਹਨੂੰ ਬਾਹਰ ਵਾਲੇ ਫਰਿੱਜ ਵਿੱਚ ਰੱਖ ਆਉਂਗੀ ਅਤੇ ਕੱਲ੍ਹ ਨੂੰ ਸੈਕਿੰਡ ਟਾਈਮ ਗਰਮ ਕਰਕੇ ਲੱਸੀ ਕੱਢ ਕੇ ਇਹਦਾ ਫਾਈਨਲ ਘਿਓ ਬਣ ਜੂਗਾ। ਇੱਧਰ ਛਿੱਲ ਚੁੱਕੀ ਹਾਂ ਮੈਂ ਪਿਆਜ਼, ਨੂਚੜਨੇ ਰੱਖ ਤੇ ਧੋਤੇ ਸੀ, ਮੈਂ ਕਿਹਾ ਜਦੋਂ ਨੂਚੜ ਗਏ ਨਾ, ਪਾਣੀ ਸਾਰਾ ਨੂਚੜ ਗਿਆ ਇਹਦਾ, ਫਿਰ ਡੱਬੇ 'ਚ ਪਾ ਕੇ ਫਰਿੱਜ ਸਟੋਰ ਕਰ ਲਾਂਗੇ। ਇੱਧਰ ਮੈਂ ਕੁਛ ਬਿਨਾਂ ਦੁੱਧ ਤੋਂ ਕੱਢਤਾ ਕੱਦੂ, ਇਹ ਮੈਂ ਲਾਲ ਲਾਲ ਟਮਾਟਰ ਨਹੀਂ ਪਾਇਆ, ਮੈਂ ਮਿਰਚਾਂ ਪਾਈਆਂ ਨੇ, ਹਰੀ ਮਿਰਚ ਦੇ ਵਿੱਚ ਨਾ 2-3 ਲਾਲ ਮਿਰਚ ਹੋਈਆਂ ਪਈਆਂ ਸੀ, ਕਿਰੀਆਂ ਹੋਈਆਂ ਪਈਆਂ ਸੀ, ਮੈਂ ਉਹ ਪਾਤੀਆਂ ਇਹਦੇ ਵਿੱਚ।
ਘਰ ਦਾ ਨਾ ਕੱਦੂ ਬਹੁਤ ਸਵਾਦ ਬਣਦਾ, ਬਹੁਤ ਸਵਾਦ ਬਣਦਾ ਘਰ ਦਾ ਕੱਚਾ ਕੱਚਾ ਕੱਦੂ ਹੋਵੇ। ਟਾਈਮ ਹੋ ਗਿਆ 5:30 ਦਾ ਤੇ ਮੈਂ ਆ ਗਈ ਵਾਕ ਕਰਨ। ਅੰਦਰੋਂ ਮੇਰੇ ਕੰਮ ਆਲਮੋਸਟ ਖਤਮ ਸੀ, ਬਸ ਸਬਜ਼ੀ ਵਗੈਰਾ ਬਣ ਗਈ, ਆਟਾ ਗੁੰਨਣਾ, ਆਟਾ ਮੈਂ ਜਾ ਕੇ ਗੁੰਨ ਦੂੰਗੀ। ਮੈਂ ਕਿਹਾ ਚੱਲ ਇੰਨੀ ਜਲਦੀ ਵੀ ਕੀ ਆਟਾ ਗੁੰਨਣ ਨੂੰ। ਫਿਰ ਮੌਸਮ ਨਾ ਬਾਹਰ ਬੱਦਲਵਾਈ ਵਾਲਾ, ਧੁੱਪ ਹੈ ਨਹੀਂ। ਮੈਂ ਕਿਹਾ ਚਲੋ ਫਿਰ ਮੈਂ ਫਰੀ ਤਾਂ ਹੋਈਗੀ, ਵਾਕ ਕਰ ਰਹੀ ਹਾਂ, ਮੈਂ ਵਾਕ ਦਾ ਕੰਮ ਵੀ ਖਤਮ ਕਰਦਾ, ਕਰਨੀ ਕਰਨੀ। ਫਿਰ ਆਏਂ ਨਹੀਂ ਪਤਾ ਮੀਂਹ ਕਣੀ ਅੱਜ ਵਾਕ ਨਾ ਹੋਵੇ, ਵਾਕ ਕਰ ਹੀ ਆਉਣੀ ਆਪਣੀ। ਅਤੇ ਵਾਕ ਕਰਕੇ ਪਲਾਂਟਸ ਨੂੰ ਪਾਣੀ ਦੇ ਜੂੰ, ਕੱਲ੍ਹ ਦਿੱਤਾ ਨਹੀਂ ਗਿਆ ਪਾਣੀ, ਅੱਜ ਫਿਰ ਦੇਣਾ ਜ਼ਰੂਰੀ ਆ। ਬਸ ਇੱਦਾਂ ਚੱਲੀ ਜਾਂਦੀ ਆ ਕੰਮਾਂ ਦੀ ਲਾਈਨ, ਕੰਮ ਕੰਮ ਕੰਮ, ਬਹੁਤ ਕੰਮ ਹੋ ਜਾਂਦੇ ਨੇ ਘਰ ਦੇ ਬਹੁਤ ਜ਼ਿਆਦਾ। ਹਾਲੇ ਰੋਟੀ ਟੁੱਕ ਕਰਨਾ ਉਨਾ ਜ਼ਿਆਦਾ ਵੱਡਾ ਕੰਮ ਨਹੀਂ, ਉਨਾ ਟਾਈਮ ਟੇਕਿੰਗ ਕੰਮ ਨਹੀਂ ਹੈਗਾ ਰੋਟੀ ਸਬਜ਼ੀ ਕਰਨਾ, ਜਿੰਨੇ ਹੋਰ ਕੰਮ ਸਮਾਂ ਖਾ ਜਾਂਦੇ ਨੇ ਆਪਣਾ। ਰੋਟੀ ਸਬਜ਼ੀ 'ਤੇ ਨਹੀਂ ਉਨਾ ਟਾਈਮ ਲੱਗਦਾ ਜਿੰਨੇ ਹੋਰ ਕੰਮ ਬਸ ਨਿਕਲ ਹੀ ਜਾਂਦੇ ਨੇ, ਨਿਕਲ ਹੀ ਜਾਂਦੇ ਨੇ, ਨਿਕਲ ਹੀ ਜਾਂਦੇ ਨੇ, ਖਤਮ ਹੀ ਨਹੀਂ ਹੁੰਦੇ ਹੈਗੇ। ਸੋਚਦੇ ਨੇ ਬਸ ਆਹ ਇੱਕ ਕੰਮ ਆ, ਇੱਕ ਕੰਮ ਕਰਦੇ ਕਰਦੇ ਦੋ ਚਾਰ ਹੋਰ ਨਿਕਲ ਆਉਂਦੇ ਨੇ, ਐਂ ਬਸ ਟਾਈਮ ਲੰਘੀ ਜਾਂਦਾ। ਚਲੋ ਜੀ, ਵਾਹਿਗੁਰੂ ਤੰਦਰੁਸਤੀ ਦੇਵੇ, ਕੰਮ ਕਰਨ ਦਾ ਕੋਈ ਡਰ ਨਹੀਂ ਹੈਗਾ, ਕੰਮ ਕਰੀ ਜਾਂਦੇ ਬਸ। ਸਰੀਰ ਤੰਦਰੁਸਤ ਹੋਵੇ ਨਾ ਫਿਰ ਕੰਮ ਕਰਨ ਦਾ ਬੰਦਾ ਥੱਕਦਾ ਅੱਕਦਾ ਨਹੀਂ ਹੈਗਾ, ਸਰੀਰ ਵੱਲੋਂ ਤੰਦਰੁਸਤੀ ਹੋਵੇ। ਤੇ ਹੁਣ ਕਰਦੇ ਹਾਂ ਵਾਕ, ਬੱਦਲ ਪੂਰਾ ਕਾਲਾ ਆ ਰਿਹਾ ਇੱਕ ਪਾਸੇ, ਫਿਰ ਜਾਂਦੀ ਪਾਣੀ ਦੇ ਕੇ ਜਾਊਂਗੀ ਪਲਾਂਟਸ ਨੂੰ, ਫਿਰ ਅੰਦਰ ਜਾ ਕੇ ਆਟਾ ਗੁੰਨੂੰਗੀ।
ਤੇ ਮੈਂ 15-20 ਕੁ ਮਿੰਟ ਹੀ ਵਾਕ ਕਰੀ ਸੀ ਤੇ ਇੰਨੇ ਆ ਗਿਆ ਮੀਂਹ, ਫਿਰ ਮੈਂ ਇੱਥੇ ਬੈਠ ਗਈ, ਹਵਾ ਚੱਲ ਰਹੀ ਸੀ, ਮੌਸਮ ਹੋ ਗਿਆ ਵਧੀਆ। ਪਰ ਮੀਂਹ ਵੀ ਨਾ ਬਹੁਤ ਇੱਕ ਛੜਾਕਾ ਜਿਹਾ ਆਇਆ, ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਬਾਰਿਸ਼ ਹੋ ਗਈ, ਸਿਰਫ ਇੰਨਾ ਕਿ ਮੀਂਹ ਆਇਆ ਕਿ ਫਲੋਰ ਹੀ ਗਿੱਲਾ ਹੋਇਆ ਬਸ। ਉਹ ਤੋਂ ਬਾਅਦ ਬਿਲਕੁਲ ਸੁੱਕ ਗਿਆ ਸੀ, ਪਤਾ ਹੀ ਨਹੀਂ ਲੱਗਦਾ ਸੀ ਮੀਂਹ ਆਇਆ ਵੀ ਹੈ। ਬਸ ਮੇਰੀ ਵਾਕ ਪਰ ਅੱਜ ਵਿੱਚ ਵਿਚਾਲੇ ਫੇਰ ਰਹਿ ਗਈ। ਚਲੋ ਜੀ, ਸੋ ਇਸੇ 'ਚ ਮੇਰਾ ਅੱਜ ਵਾਲੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਾਂਗੇ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।